ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਰਾਧਾ ਰਾਣੀ ਦੀ ਕਿਰਪਾ ਦੇ ਨਾਲ। ਜੇ ਤੁਹਾਡੇ ਨਾਲ ਨਾਈਟ ਰੂਟੀਨ ਸ਼ੇਅਰ ਕਰਾਂਗੀ ਔਰ ਨਾਲ ਨਾਲ ਇੱਕ ਭਜਨ ਵੀ ਸੁਣਾ ਦਾਂਗੀ। ਸ਼ੁਰੂ ਕਰਦੇ ਹਾਂ। ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਸ਼ਾਮਾ ਵੇ ਤੇਰੀ ਮੇਰੀ ਬਿਗੜਾ, ਬਿਗੜੇ ਨਾ ਸ਼ਾਮਾ ਬਿਗੜੇ ਨਾ, ਬਿਗੜੇ ਨਾ ਸ਼ਾ ਬਿਗੜੇ ਨਾ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਵੇ ਤੇਰੀ ਮੇਰੀ ਬਿਗੜੇ। ਤੈਨੂੰ ਰਾਧੇ ਰਾਧੇ ਕਹਿਣਾ, ਤੈਨੂੰ ਰਾਧੇ ਰਾਧੇ ਕਹਿਣਾ, ਤੇਰਾਂ ਦੇ ਵਿੱਚ ਰਹਿਣਾ, ਤੇਰੇ ਚਰਨਾਂ ਦੇ ਵਿੱਚ ਰਹਿਣਾ, ਉਹ ਤੇਰੇ ਚਰਨਾਂ ਦੇ ਵਿੱਚ ਰਹਿਣਾ, ਸਾਰੀ ਦੁਨੀਆ ਨੂੰ ਇਹ ਕਹਿਣਾ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਕਾਨਹਾ ਵੇ ਤੇਰੀ ਮੇਰੀ ਬਿਗੜੇ ਨਾ, ਬਿਗੜੇ ਨਾ ਸ਼ਾਮਾ ਬਿਗੜੇ ਨਾ, ਬਿਗੜੇ ਨਾ ਸ਼ਾਮਾ ਬਿਗੜੇ ਨਾ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਸ਼ਾਮਾ ਵੇ ਤੇਰੀ ਬਿਗੜੇ ਨਾ। ਤੇਰੇ ਨਾਮ ਦੀ ਲੇਲੀ ਲੋਈ, ਤੇਰੇ ਨਾਮ ਦੀ ਲੀ ਲੋਈ, ਤੇਰੇ ਚਰਨਾਂ ਦੇ ਵਿੱਚ ਰੋਈ, ਤੇਰੇ ਚਰਨਾਂ ਦੇ ਵਿੱਚ ਰੋਈ, ਉਹ ਤੇਰੇ ਚਰਨਾਂ ਦੇ ਵਿੱਚ ਰੋਈ, ਮੈਂ ਤਾਂ ਤੇਰੀ ਹੋ ਗਈ ਹੋਈ, ਸ਼ਾਮਾ ਤੇਰੀ ਮੇਰੀ ਬਿਗੜੇ ਨਾ, ਕਾਨ੍ਹਾ ਵੇ ਤੇਰੀ ਮੇਰੀ ਬਿਗੜੇ ਨਾ। ਉਹ ਤੇਰੇ ਨਾਮ ਦੀ ਲਾਲੀ ਮਹਿੰਦੀ, ਉਹ ਤੇਰੇ ਨਾਮ ਦੀ ਲਾਲੀ ਮਹਿੰਦੀ, ਤੇਰੇ ਚਰਨਾਂ ਦੇ ਰਹਿੰਦੀ, ਤੇਰੇ ਚਰਨਾਂ ਦੇ ਵਿੱਚ ਰਹਿੰਦੀ, ਉਹ ਤੇਰੇ ਚਰਨਾਂ ਦੇ ਵਿੱਚ ਰਹਿੰਦੀ, ਮੈਨੂੰ ਦੁਨੀਆ ਪਾਗਲ ਕਹਿੰਦੀ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਬਿਗੜੇ ਨਾ ਸ਼ਾਮਾ ਬਿਗੜੇ ਨਾ, ਬਿਗੜੇ ਨਾ ਕਾਨ੍ਹਾ ਬਿਗੜੇ ਨਾ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਸ਼ਾਮਾ ਵੇ ਤੇਰੀ ਮੇਰੀ ਬਿਗੜੇ ਨਾ, ਕਾਨ੍ਹਾ ਵੇ ਤੇਰੀ ਮੇਰੀ ਬਿਗੜੇ ਨਾ, ਕਾਨ੍ਹਾ ਵੇ ਤੇਰੀ ਮੇਰੀ ਬਿਗੜੇ ਨਾ। ਭਜਨ ਦੋਸਤੋ ਹੈ ਤਾਂ ਬਹੁਤ ਛੋਟਾ ਸੀ, ਪਰ ਬਹੁਤ ਵਧੀਆ ਸੀ। ਮੈਨੂੰ ਇਹ ਭਜਨ ਬਹੁਤ ਵਧੀਆ ਲੱਗਦਾ ਹੈ। ਉਮੀਦ ਹੈ ਤੁਹਾਨੂੰ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਨਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਐਕਚੁਅਲੀ ਚੰਗੀ ਤਰ੍ਹਾਂ ਮੈਨੂੰ ਗਾਣਾ ਤਾਂ ਆਉਂਦਾ ਨਹੀਂ ਨਾ, ਪਰ ਚਲੋ ਫਿਰ ਵੀ ਟਰਾਈ ਤਾਂ ਕਰਦੇ ਹਾਂ ਨਾ ਕਾਨ੍ਹਾ ਜੀ ਨੂੰ, ਰਾਧਾ ਰਾਣੀ ਨੂੰ ਰਿਝਾਉਣ ਦੀ। ਜਿਵੇਂ ਵੀ ਆਉਂਦਾ ਗਾਉਂਦੇ ਹਾਂ ਉਹਨਾਂ ਦੇ ਸਾਹਮਣੇ ਨਾ, ਉਹਨਾਂ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਕਿ ਅਸੀਂ ਤੁਹਾਨੂੰ ਮੰਨਦੇ ਹਾਂ, ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ, ਤੁਹਾਡੇ ਪਿਆਰ 'ਚ ਪੈਣਾ ਚਾਹੁੰਦੇ ਹਾਂ, ਇਸ ਦੁਨੀਆ ਤੋਂ ਪਰੇ ਜਿੱਥੇ ਹਰ ਵਕਤ ਧੋਖਾ ਮਿਲਦਾ ਹੈ ਨਾ।
ਇਹਦੇ ਚਰਨਾਂ 'ਚ ਆ ਕੇ ਆਪਾਂ ਨੂੰ ਥੋੜ੍ਹਾ ਸਕੂਨ ਮਿਲਦਾ, ਕਿਉਂਕਿ ਇਹ ਧੋਖਾ ਨਹੀਂ ਦਿੰਦੇ, ਪਿਆਰ ਕਰਦੇ ਹੈ, ਸਾਡੀ ਖੁਸ਼ੀਆਂ ਦਾ ਧਿਆਨ ਰੱਖਦੇ ਨੇ। ਜਿਵੇਂ ਮਾਂ ਬਾਪ ਦਾ ਹੱਥ ਆਪਣੇ ਸਿਰ 'ਤੇ ਹੁੰਦਾ, ਉਨ ਉਵੇਂ ਹੀ ਨਾ ਇਹਨਾਂ ਦਾ ਹਰ ਵਕਤ, ਇਹ ਹਰ ਵਕਤ ਆਪਣਾ ਧਿਆਨ ਰੱਖਦੇ ਨੇ, ਹਰ ਵਕਤ। ਬਸ ਕਮੀ ਆਪਣੀ ਹੁੰਦੀ ਹੈ ਜਿਹੜੇ ਆਪਾਂ ਇਹਨਾਂ ਦੇ ਨਾਲ ਇਹਨਾਂ ਦੇ ਚਰਨਾਂ 'ਚ ਲੱਗਦੇ ਨਹੀਂ ਹਾਂ, ਆਪਾਂ ਹੀ ਦੇਰ ਕਰ ਦਿੰਦੇ ਹਾਂ। ਸੇਵਾ ਕਰਕੇ ਬਹੁਤ ਮਜ਼ਾ ਆਉਂਦਾ। ਤੁਸੀਂ ਵੀ ਘਰ ਬਹੁਤ ਜਿਹੜੀ ਵੀ ਵੀਡੀਓ ਦੇਖ ਰਹੇ ਹੋਵੋਗੇ ਉਹ ਕਾਨ੍ਹਾ ਜੀ ਦੇ ਭਗਤ ਹੀ ਹੋਣਗੇ ਮੋਸਟਲੀ। ਤੁਸੀਂ ਵੀ ਸੇਵਾ ਕਰਦੇ ਹੋਵੋਗੇ ਕਾਨ੍ਹਾ ਜੀ ਦੀ, ਰਾਧਾ ਰਾਣੀ ਦੀ। ਜਿੰਨੀ ਦੇਰ ਆਪਾਂ ਸੇਵਾ ਚਲਾਉਂਦੇ ਹਾਂ, ਇਹਨਾਂ ਦੇ ਸਾਹਮਣੇ ਬੈਠਦੇ ਹਾਂ, ਸਕੂਨ ਮਿਲਦਾ ਆਪਾਂ ਨੂੰ, ਉਨੀ ਦੇਰ ਚੈਨ ਮਿਲਦਾ, ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਸਾਰੀਆਂ। ਉਨੀ ਦੇਰ ਵਾਸਤੇ ਤਾਂ ਆਪਾਂ ਭੁੱਲ ਹੀ ਜਾਂਦੇ ਹਾਂ। ਕਾਨ੍ਹਾ ਔਰ ਰਾਧਾ ਰਾਣੀ ਜੀ ਹੁਣ ਆਰਾਮ ਕਰਨਗੇ, ਫਿਰ ਸਵੇਰੇ ਆਪਾਂ ਇਹਨਾਂ ਨੂੰ ਜਗਾਵਾਂਗੇ ਔਰ ਫਿਰ ਦੁਬਾਰਾ ਇਹਨਾਂ ਦੀ ਸੇਵਾ ਕਰਾਂਗੇ ਤਾਂ ਕਿ ਸਾਡਾ ਜੀਵਨ ਵੀ ਸਫਲ ਹੋ ਜੇ, ਅਸੀਂ ਵੀ ਚੰਗੇ ਕਰਮ ਕਰੀਏ। ਰਾਧੇ ਰਾਧੇ।